ਡਾਕਟਰ ਸਾਹਿਬ, ਮੈਂ ਤੁਹਾਡੇ ਨਾਲ ਜੀ ਗੱਲ ਕਰਨੀ ਚਾਹੁੰਦਾ, ਇੱਕ ਤਾਂ ਜਿਹੜੀ ਹਰ ਇੱਕ ਚੀਜ਼ ਹੁਣ ਲੈਬੋਰਟਰੀ ਦੇ ਵਿੱਚ ਪੈਦਾ ਹੋ ਰਹੀ ਆ, ਲੈਬ ਡਾਇਮੰਡ ਅਸੀਂ ਸੁਣਦੇ ਰਹੇ, ਹੁਣ ਲੈਬ ਮਿਲਕ ਬਾਰੇ ਬੱਚਿਆਂ ਨੂੰ ਵੀ ਦਿੱਤਾ ਜਾ ਰਿਹਾ।
ਜੀ। ਹਾਂਜੀ।
ਇਹਦਾ ਲੈਬ ਦੇ ਵਿੱਚ ਤਿਆਰ ਕੀਤਾ ਹੋਇਆ ਮਿਲਕ ਆ, ਜਿਹੜਾ ਦੁੱਧ ਆ, ਇਹਦਾ ਕੀ ਅਸਰ ਪੈਂਦਾ, ਕਿਹੋ ਜਿਹਾ ਹੁੰਦਾ, ਇਹਦਾ ਕੀ ਇਹਦੀ ਹਾਨ ਹਾਨੀਆਂ ਕੀ ਹੈ, ਲਾਭ ਕੀ ਹੈ?
ਦੇਖੋ, ਪਹਿਲੀ ਗੱਲ ਤੇ ਹੈਗੀ ਆ ਵੀ ਜਿਹੜੀ ਸੈਲੂਲਰ ਟੈਕਨੋਲੋਜੀ ਆ, ਬਹੁਤ ਜ਼ਿਆਦਾ ਵਿਕਸਿਤ ਹੋ ਗਈ ਆ। ਹੁਣ ਆ ਪਹਿਲਾ ਪੜਾਅ ਦੁੱਧ ਦਾ ਆਇਆ, ਬੜੀ ਛੇਤੀ ਸੈਲੂਲਰ ਮੀਟ ਵੀ ਆਊਗਾ, ਜਿਹੜਾ ਪਸ਼ੂਆਂ ਤੋਂ ਨਹੀਂ ਹੋਏਗਾ ਲੇਕਿਨ ਮੀਟ ਹੋਊਗਾ, ਹਨਾ।
ਅੱਛਾ ਜੀ।
ਦੂਜੀ ਗੱਲ ਹੈਗੀ ਆ ਵੀ ਲੈਬ 'ਚ ਬਣਾਇਆ।
ਲੈਬ 'ਚ ਬਣਾਇਆ।
ਹੁਣ ਜਿਹੜੀ ਗਾਂ ਹੈਗੀ ਆ, ਮੱਝ ਹੈਗੀ ਆ, ਜਿਹਦਾ ਆਮ ਕਰਕੇ ਅਸੀਂ ਦੁੱਧ ਲੈਂਦੇ ਆ, ਉਹਦੀ ਇੱਕ ਜੀਨ ਹੁੰਦੀ ਹੈ ਜਿਹੜੇ ਸੈੱਲ ਦੇ ਵਿੱਚ ਜਾ ਕੇ ਉਹ ਸੈੱਲ ਨੂੰ ਕਹਿੰਦੀ ਆ ਵੀ ਤੁਸੀਂ ਦੁੱਧ ਬਣਾਉਣਾ।
ਹੂੰ
ਹੁਣ ਸੈਲੂਲਰ ਟੈਕਨੋਲੋਜੀ 'ਚ ਉਹਨਾਂ ਨੇ ਜਿਹੜੀ ਉੱਲੀ ਹੁੰਦੀ ਹੈ, ਈਸਟ ਕਹਿੰਦੇ ਆ, ਜਿਹਦੇ ਨਾਲ ਫਰਮੈਂਟੇਸ਼ਨ ਹੁੰਦਾ, ਆਪਾਂ ਆਟੇ 'ਚ ਪਾਈਦੀ ਆ, ਫੁੱਲ ਦਾ ਆਟਾ ਹਨਾ, ਈਸਟ ਜਿਹਨੂੰ ਕਹਿੰਦੇ ਆ, ਆਮ ਘਰਾਂ ਦੇ ਵੀ ਹੁੰਦੀ ਆ।
ਯੀਸਟ ਵੀ ਕਹਿੰਦੇ ਆ।
ਹਾਂ ਹਾਂ ਤਾਂ ਉਹਦੀ ਜਿਹੜੀ ਸੈੱਲ ਆ, ਉਹਦੇ 'ਚ ਉਹਨਾਂ ਨੇ ਉਹ ਗਾਂ ਦੇ ਮਿਲਕ ਪ੍ਰੋਡਿਊਸਿੰਗ ਜੀਨਸ, ਲੇਕਿਨ ਉਹਨੂੰ ਥੋੜਾ ਮੋਡੀਫਾਈ ਕਰਕੇ ਪਾਇਆ।
ਹੂੰ
ਤੇ ਉਹ ਜਿੱਦਾਂ ਆਪਣਾ ਬੀਅਰ ਫਰਮੈਂਟੇਸ਼ਨ ਹੁੰਦੀ ਆ ਜਾਂ ਸ਼ਰਾਬ ਫਰਮੈਂਟੇਸ਼ਨ ਹੁੰਦੀ ਆ, ਉਹ ਫਰਮੈਂਟੇਸ਼ਨ ਪ੍ਰੋਸੈਸ ਤੋਂ ਫਿਰ ਦੁੱਧ ਤਿਆਰ ਹੁੰਦਾ ਸੈਲੂਲਰ ਟੈਕਨੋਲੋਜੀ ਈਸਟ ਤੋਂ ਲੈਬ ਦੇ ਵਿੱਚ। ਹੁਣ ਜਿਹੜਾ ਪਸ਼ੂ ਤੋਂ ਦੁੱਧ ਮਿਲਣਾ, ਉਹਦੇ ਵਿੱਚ ਠੀਕ ਹੈ ਪ੍ਰੋਟੀਨ ਹੈਗਾ, ਲੇਕਿਨ ਕੋਲੇਸਟ੍ਰੋਲ ਵੀ ਹੈਗਾ, ਉਹਦੇ ਵਿੱਚ ਲੈਕਟੋਸ ਸ਼ੂਗਰ ਵੀ ਹੈਗੀ ਆ ਤੇ ਪਸ਼ੂ ਦੇ ਆਪ ਦੇ ਹਾਰਮੋਨ ਵੀ ਹੈਗੇ ਆ। ਕੈਨੇਡਾ ਤੇ ਰੈਗੂਲੇਟ ਕਰਦੀ ਆ ਵੀ ਅਸੀਂ ਟੀਕਾ ਨਹੀਂ ਲਾ ਕੇ ਪਸ਼ੂਆਂ ਨੂੰ ਦੇਣਾ ਹੈ ਨਾ, ਜਿਹਨੂੰ ਬੋਵਾਈਨ ਉੱਥੇ ਕਈ ਜਗ੍ਹਾ 'ਚ ਰੈਗੂਲੇਟਡ ਨਹੀਂ ਹੈਗਾ, ਇਸ ਲਈ ਉਹਨਾਂ ਨੂੰ ਸਟਿੱਕਰ ਲਾਉਣਾ ਪੈਂਦਾ ਨਾਨ ਬੀਐਸਟੀ ਹਾਰਮੋਨ ਦਾ ਕਈ ਵਾਰ ਹੈ ਨਾ ਆਪਣੇ ਲੈਵਲ ਤੇ।
ਅਮਰੀਕਾ 'ਚ ਨਹੀਂ ਕਰਦੇ। ਸੋ ਔਰ on top of that antibiotic ਵੀ ਹੈ।
ਐਂਟੀਬਾਇਓਟਿਕ ਬਹੁਤ ਹੁੰਦੀ। ਸੋ ਇਹ ਸਾਰਿਆਂ ਤੋਂ ਮਤਲਬ ਖੇੜਾ। ਸੋ ਇਹ ਜਿਹੜਾ ਦੁੱਧ ਹੈਗਾ, ਕੰਪਨੀ ਜਿਹੜੀ ਇਹਨੂੰ ਲੈ ਕੇ ਆਈ ਆ, ਕਰੀਬਨ ਵੀਹ ਸਾਲ ਤੋਂ ਰਿਸਰਚ ਕਰ ਰਹੀ ਸੀ ਇਜ਼ਰਾਈਲ 'ਚ ਔਰ ਉਹਦਾ ਨਾਂ ਹੈਗਾ ਰੀ ਮਿਲਕ। ਮਿਲਕ ਦੇ ਅੱਗੇ ਉਹਨੇ ਆਰ ਹੀ ਪਾਤਾ ਵੀ ਦੁੱਧ ਨੂੰ ਦੁਬਾਰਾ ਬਣਾਇਆ ਸੀ। ਔਰ ਤਿੰਨ ਚਾਰ ਕੰਪਨੀਆਂ ਹੋਰ ਆ ਰਹੀਆਂ, ਵਿਗਰ, ਵੀ ਆਈ ਜੀ ਓ ਆਰ ਜਾਂ ਲੈਂਸੈਟ, ਕਈ ਕੰਪਨੀਆਂ ਆ ਰਹੀਆਂ ਜਿਹੜੀਆਂ ਬਿਲਕੁਲ ਦੁੱਧ ਬਣਾਇਆ ਕਰਨਗੀਆਂ ਲੈਬ 'ਚ ਔਰ ਆਉਣ ਵਾਲੇ ਸਮੇਂ 'ਚ ਇਹ ਨਾਰਮਲ ਹੁੰਦਾ ਜਾਊਗਾ। ਹੈਲਥ ਕੈਨੇਡਾ ਨੇ ਉਹਨਾਂ ਨੂੰ ਨੋ ਆਬਜੈਕਸ਼ਨ ਦਾ ਸਰਟੀਫਿਕੇਟ ਦੇ ਦਿੱਤਾ, ਕਿਉਂਕਿ ਇੱਕ ਸਾਲ ਹੋ ਗਿਆ ਅਮਰੀਕਾ ਦੇ ਵਿੱਚੋਂ ਵੇਚੀ ਜਾ ਰਹੇ ਸੀ ਉਹਦਾ ਕੋਈ ਸਾਈਡ ਇਫੈਕਟ ਨਹੀਂ ਆਇਆ। ਉਹਦਾ ਸਮੈਲ, ਟੇਸਟ ਇੰਨਾ ਮਿੱਠਾ ਨਹੀਂ ਹੋਗਾ ਕਿਉਂਕਿ ਉਹਨਾਂ ਨੇ ਸ਼ੂਗਰ ਕੱਢਤੀ। ਕਈਆਂ ਨੂੰ ਨਾ ਲੈਕਟੋਸ ਇੰਟੋਲਰੈਂਸ ਹੁੰਦਾ, ਸਾਡੇ ਆਂਤੜੀਆਂ 'ਚ ਨਾ ਜਿਉਂ-ਜਿਉਂ ਉਮਰ ਵੱਧਦੀ ਹੈ, ਲੈਕਟੇਸ ਐਂਜ਼ਾਈਮ ਥੋੜੀ ਘਟ ਜਾਂਦੀ ਜਿਹੜੀ ਸ਼ੂਗਰ ਨੂੰ ਤੋੜਦੀ ਆ। ਸੋ ਉਹਨਾਂ ਦਾ ਜਿਹੜੇ ਮਰੋੜ ਜਿਹੇ ਹੁੰਦੇ ਆ, ਡਕਾਰ ਜਿਹੇ ਹੁੰਦੇ ਆ, ਉਹ ਵੀ ਲੈਕਟੋਸ ਕੱਢ ਦਿੱਤੀ।
ਉਹ ਵੀ ਕੱਢਤਾ।
ਲੇਕਿਨ ਵੱਡੀ ਗੱਲ ਹੈਗੀ ਵੀ ਕੋਲੇਸਟ੍ਰੋਲ ਕੱਢਤਾ ਉਹਨਾਂ ਨੇ, ਉਹਨਾਂ ਨੇ ਹਾਰਮੋਨ ਕੱਢਤੇ, ਐਂਟੀਬਾਇਓਟਿਕ ਕੱਢਤਾ ਔਰ ਨਿਰੋਲ ਦੁੱਧ ਜਿਹੜਾ ਹੈਗਾ ਉਹਦਾ ਪ੍ਰੋਟੀਨ। ਲੇਕਿਨ ਅਗਰ ਮੇਰੇ ਕੋਲ ਬੱਚੇ ਹੈਗੇ ਜਿਨ੍ਹਾਂ ਨੂੰ ਕਾਊਸ ਮਿਲਕ ਪ੍ਰੋਟੀਨ ਐਲਰਜੀ ਆ, ਉਹਨਾਂ ਨੂੰ ਵੀ ਐਲਰਜੀ ਦਾ ਇਹਦੇ ਨਾਲ ਵੀ ਹੋਊਗਾ, ਐਦਾਂ ਨਹੀਂ ਵੀ ਐਲਰਜੀ ਫ੍ਰੀ ਹੋ ਗਿਆ, ਬਟ ਰੇਅਰ ਆ ਕਾਊਸ ਮਿਲਕ ਪ੍ਰੋਟੀਨ ਐਲਰਜੀ, ਬਟ ਉਹੀ ਪ੍ਰੋਟੀਨ ਇਹਦੇ ਵਿੱਚ ਵੀ ਹੈਗੀ ਆ। ਸੋ ਅਮਰੀਕਾ 'ਚ ਬਹੁਤ ਵੱਡੇ ਪੱਧਰ 'ਤੇ ਜਿਹੜੀ ਚੀਜ਼ ਹੈਗੀ ਆ, ਜਿਹੜਾ ਪੀਜ਼ਾ ਇੰਡਸਟਰੀ ਹੈਗੀ ਆ, ਯੋਗਰਟ ਹੈਗਾ, ਆਈਸਕ੍ਰੀਮ ਹੈਗਾ, ਦਹੀਂ ਹੈਗਾ, ਉਹ ਯੂਜ਼ ਕਰ ਰਿਹਾ, ਸਾਲ ਤੋਂ ਹੋ ਗਿਆ ਜ਼ਿਆਦਾ ਤੇ ਕੋਈ ਪ੍ਰੋਬਲਮ ਨਹੀਂ। ਇਜ਼ਰਾਈਲ 'ਚ ਵੀ ਕਈ ਸਾਲਾਂ ਤੋਂ ਹੋ ਰਿਹਾ, ਸਿੰਗਾਪੁਰ 'ਚ ਵੀ ਹੋ ਰਿਹਾ, ਬਟ ਹੈਲਥ ਕੈਨੇਡਾ ਨੇ ਉਹਨਾਂ ਨੂੰ ਮਾਨਤਾ ਦੇ ਦਿੱਤੀ ਸੀ ਸਭ ਸਾਲ ਪਹਿਲਾਂ। ਇਹ ਚਾਲੀ ਮਿਲੀਅਨ ਡਾਲਰ ਦੀ ਇਹਦੀ ਐਸੈਟ ਸੀ।
ਇੰਡਸਟਰੀ ਸੀ ਹੂੰ।
ਹੁਣ ਇਹ ਛੇ ਸੌ ਮਿਲੀਅਨ ਡਾਲਰ ਦੀ ਹੋ ਗਈ ਆ ਔਰ ਇਹ ਗਰੋ ਹੋਊਗੀ ਬਿਲੀਅਨ ਤੱਕ ਵਿਦ ਇਨ ਨੈਕਸਟ ਈਅਰ। ਸੋ ਇਹਦੇ ਸ਼ੇਅਰਸ ਜਿਹੜੇ ਹੈਗੇ ਉੱਪਰ ਜਾ ਰਹੇ। ਹੁਣ ਜਿਹੜੇ ਅਵੀਵ ਵੁਲਫ ਇਹਦੇ ਜਿਹੜੇ ਮੇਨ ਕਰਤਾ ਧਰਤਾ ਹੈਗੇ ਆ ਰੀ ਮਿਲਕ ਕੰਪਨੀ ਦੇ, ਉਹ ਕਹਿੰਦੇ ਆ ਵੀ ਅਸੀਂ ਇੱਕ ਹੈਲਦੀ ਆਪਸ਼ਨ ਦੇ ਰਹੇ ਹਾਂ ਜਿਹਦਾ ਕੋਈ ਹਾਨ ਨਹੀਂ ਹੈਗਾ, ਸਰੀਰ ਨੂੰ ਕੋਈ ਹਾਨੀਕਾਰਕ ਨਹੀਂ ਆ। ਇੱਕ ਲੀਟਰ ਦੁੱਧ ਬਣਾਉਣ ਪਿੱਛੇ ਪੱਚੀ ਲੀਟਰ ਪਾਣੀ ਇਸਤੇਮਾਲ ਹੁੰਦਾ ਨੈਚੁਰਲੀ ਪਸ਼ੂ ਦੇ ਲਈ। ਕਿੰਨੇ ਕਿਲੋ ਦਾਣੇ ਯੂਸ ਹੁੰਦੇ ਆ, ਜਗ੍ਹਾ ਚਾਹੀਦੀ ਆ। ਹੁਣ ਜਿਹੜਾ ਬ੍ਰਾਜ਼ੀਲ ਦੇ ਜੰਗਲ ਆ, ਉਹ ਦੜਾ ਦੜ ਕੱਟੇ ਜਾ ਰਹੇ ਆ ਕਿਉਂਕਿ ਪਸ਼ੂਆਂ ਨੂੰ ਰੇਜ਼ ਕਰਨ ਵਾਸਤੇ, meat industry, milk industry, meat industry, so deforestation ਬਚ ਸਕਦਾ। ਅਠਾਰਾਂ ਪਰਸੈਂਟ ਜਿਹੜਾ ਕਲਾਈਮੇਟ ਚੇਂਜ ਦਾ ਜਿਹੜਾ ਹੈਗਾ, ਉਹ ਪਸ਼ੂ ਇੰਡਸਟਰੀ ਕਰਕੇ ਹੀ ਆ। ਉਹਨਾਂ ਦੇ ਵੇਸਟੇਜ, ਮੀਥੇਨ ਗੈਸ ਜਾਂ ਜੰਗਲ ਕੱਟੇ ਗਏ, ਉਹ ਵੀ ਘਟਾ ਸਕਦੇ ਆ। ਬਟ ਉਹ ਵੀ ਕਹਿੰਦੇ ਆ ਵੀ ਇਹ ਹੰਡਰਡ ਪਰਸੈਂਟ ਰਿਪਲੇਸ ਨਹੀਂ ਕਰੋਗੇ, ਇਹ ਪੰਜ ਪਰਸੈਂਟ ਤੱਕ ਰਾਈਟ now ਜਾਊਗੀ, ਹੌਲੀ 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 ਇਹਦਾ ਦਰ ਵਧੂਗਾ। ਹੁਣ ਦੇਖੋ, ਜਦ ਮੈਂ ਸਕੂਲੇ ਪੜ੍ਹਦਾ ਸੀ, ਉਦੋਂ ਆਬਾਦੀ ਅਸੀਂ ਹਿਸਟਰੀ ਬੁੱਕਾਂ 'ਚ ਪੜ੍ਹਦੇ ਸੀ ਵੀ ਤੇਤੀ ਕਰੋੜ ਹਿੰਦੁਸਤਾਨ ਦੀ ਹੁੰਦੀ ਸੀ। ਅੱਜ ਇੱਕ ਸੌ ਚੁਤਾਲੀ ਕਰੋੜ ਦੇ ਲਾਗੇ ਅੱਪੜ ਗਈ ਹੈ। ਸੰਸਾਰ 'ਚ ਅੱਠ ਬਿਲੀਅਨ ਪ੍ਰਾਣੀ ਸਾਡੇ ਦੇਖਦੇ ਦੇਖਦੇ ਹੋ ਗਿਆ। ਅਸੀਂ ਤਿੰਨ ਚਾਰ ਸਾਲ ਪਹਿਲਾਂ ਸੱਤ ਬਿਲੀਅਨ ਕਹਿੰਦੇ ਹੁੰਦੇ ਸੀ, ਹੁਣ ਐਕਸਪੋਨੈਂਸ਼ੀਅਲ ਗਰੋਥ ਹੈਗੀ ਹੈ ਦਸ ਬਿਲੀਅਨ ਵਿਦ ਇਨ ਫਿਊ।
ਡੰਗਰਾਂ ਦੇ ਦੁੱਧ ਨਾਲ ਸਰਨਾ ਵੀ ਨਹੀਂ।
ਹਾਂਜੀ, ਹੁਣ ਮੈਂ ਜਦੋਂ ਨਾ ਥਿੰਦ ਸਾਹਿਬ ਮੈਂ ਦੁੱਧ ਦਾ ਵਿਸ਼ਲੇਸ਼ਣ ਕਰ ਰਿਹਾ ਸੀ ਤੇ ਉਹਦੇ ਚ ਆ ਰਿਹਾ ਸੀ ਵੀ ਯੂਰਪ 'ਚ ਪਹਿਲੀ ਵਾਰ ਡੋਮੈਸਟੀਕੇਸ਼ਨ ਹੋਇਆ ਗਾਂ ਦਾ, ਮੱਝ ਦਾ, ਅ, ਬੱਕਰੀ ਦਾ, ਭੇਡ ਦਾ। ਔਰ ਇਸ ਤਰ੍ਹਾਂ ਪ੍ਰਤੀਕ ਹੁੰਦਾ ਵੀ ਬੱਕਰੀ ਜਾਂ ਭੇਡ ਸਭ ਤੋਂ ਪਹਿਲੋਂ ਮਿਲਕ ਉਹਦਾ ਲਿੱਤਾ ਗਿਆ, ਉਸ ਤੋਂ ਬਾਅਦ ਆਏ। ਲੇਕਿਨ ਜਦੋਂ ਮੈਂ ਦੁੱਧ ਐਕਸਪਲੋਰ ਕਰ ਰਿਹਾ ਵੀ ਸਭ ਤੋਂ ਵਧੀਆ ਦੁੱਧ ਕਿਹੜਾ, ਮੈਂ ਹੈਰਾਨ ਹੋ ਗਿਆ ਔਰ ਮੈਂ ਰੇਡੀਓ 'ਚ ਵੀ ਕਹਿ ਦਿੰਦਾ, ਉਹ ਹੈਗਾ ਖੋਤੀ ਦਾ ਦੁੱਧ, ਡੋਂਕੀ ਦਾ ਦੁੱਧ। ਜਿਹੜੇ ਬੈਲਕਨ ਦੇ ਖੋਤੀਆਂ ਹੈਗੀਆਂ, ਬੈਲਕਨ ਸਟੇਟਸ ਦੀਆਂ, ਸਭ ਤੋਂ ਮਹਿੰਗਾ ਔਰ ਸਭ ਤੋਂ ਜ਼ਿਆਦਾ ਨਿਊਟ੍ਰੀਸ਼ਨ ਵਾਲਾ ਦੁੱਧ ਉਹਦਾ ਹੈਗਾ ਔਰ ਸਭ ਤੋਂ ਲੈਸ ਐਲਰਜੈਨਿਕ ਦੁੱਧ ਉਹ ਆ ਔਰ ਸਭ ਤੋਂ ਮਹਿੰਗਾ। ਲੇਕਿਨ ਕਹਿਣ ਦਾ ਮੁਰਾਦ ਹੈਗੀ ਆ ਵੀ ਪਹਿਲਾਂ ਤਾਂ ਅਸੀਂ ਕਈ ਪ੍ਰੋਗਰਾਮ ਕੀਤੇ ਵੀ ਦੁੱਧ ਇੰਨਾ ਲੋੜ ਨਹੀਂ ਜਿੰਨਾ ਆਪਾਂ ਬਣਾ ਲਈਏ। ਹੈਲਥ ਕੈਨੇਡਾ ਨੇ ਵੀ ਹੁਣ ਗਲਾਸ ਥੱਲੇ ਲਿਖਿਆ, "Make water your drink of choice", we juice, soda ਤੇ ਦੁੱਧ ਜਿਹੜਾ ਹੈਗਾ ਉਹ ਘਟਾ- ਹਾਂਜੀ।
ਤੁਸੀਂ ਤਾਂ ਕਾਫੀ ਦੇਰ ਦੇ ਕਹਿ ਰਹੇ ਹੋ ਵੀ ਦੁੱਧ ਪੀਣ ਦੀ ਲੋੜ ਨਹੀਂ।
ਹਾਂਜੀ, ਕਿਉਂਕਿ ਇੱਕ ਤਾਂ ਆਪਾਂ ਦੂਜੇ ਐਨੀਮਲ ਦਾ ਸਟੀਲ ਕਰਕੇ ਪੀ ਰਹੇ ਹਾਂ ਨਾ। ਉਹ ਤਾਂ ਬਣਿਆ ਸੀ ਉਹਦੇ ਬੱਚੇ ਵਾਸਤੇ, ਜਿੱਦਾਂ ਮਾਂ ਦਾ ਦੁੱਧ ਬਣਿਆ ਸੀ ਉਹਦੀ ਛਾਤੀ 'ਚ ਆਪਣੇ ਬੱਚੇ ਵਾਸਤੇ। ਔਰ ਜਿਉਂ-ਜਿਉਂ ਦੰਦ ਹੁੰਦੇ, ਉਹਦਾ ਮਤਲਬ ਇਹ ਵੀ ਸਾਨੂੰ ਚਬਾ ਕੇ ਖਾਣਾ ਚਾਹੀਦਾ। ਜਿਹੜਾ ਪ੍ਰੋਟੀਨ ਜਾਂ ਕੈਲਸ਼ੀਅਮ ਜਾਂ ਹੋਰ ਚੀਜ਼ਾਂ ਬ੍ਰੋਕੋਲੀ ਚੋਂ ਵੀ ਮਿਲ ਸਕਦੀਆਂ, ਐਨੀਮਲ ਹੋਰ ਜਗ੍ਹਾ ਚੋਂ ਵੀ ਮਿਲ ਸਕਦੀਆਂ। ਲੇਕਿਨ ਕਹਿਣ ਦਾ ਮਨੋਰਥ ਹੈਗਾ ਵੀ the genie is out of the bottle, ਇਹ ਆਪਾਂ ਰੋਕ ਨਹੀਂ ਸਕਦੇ। ਹੋਰ ਇਹ ਇੰਡਸਟਰੀ ਜਿਹੜੀ ਹੈਗੀ ਹਿੰਦੁਸਤਾਨ ਦੇ ਵਿੱਚ ਵੀ ਬੜੀ ਕਮਾਲ ਦੇ ਨਾਲ ਚੱਲੂਗੀ, ਹਰ ਜਗ੍ਹਾ ਚੱਲ
ਉਹ ਤਾਂ ਪਹਿਲਾਂ ਹੀ ਬਣਾ ਰਹੇ ਨੇ, ਪਰ ਉਹ ਬਣਾ ਯੂਰੀਆ ਤੋਂ ਰਹੇ ਆ।
ਅੱਛਾ, ਤਾਂ ਯੂਰੀਆ ਯੂਰੀਆ ਤਾਂ ਖਾਦ ਹੁੰਦੀ, ਇਹ ਤਾਂ ਯੀਸਟ ਤੋਂ ਮਤਲਬ
ਉਹ ਉਹ ਤਾਂ ਬਹੁਤ ਕੁਝ ਪਾਉਂਦੇ ਜੀ, ਪਰ ਜਿਹੜਾ ਇਹ ਰੀਮਿਲਕ ਆ, ਇਹ ਤਾਂ ਇਸੇ ਹੀ ਦੁੱਧ ਦਾ ਹੀ ਜਿਹੜਾ ਜੀਨ ਆ ਉਹੀ ਡਿਵੈਲਪ ਕੀਤਾ।
ਹਾਂਜੀ, ਹੰਡਰਡ ਪਰਸੈਂਟ ਉਹੀ ਮਿਲਕ ਹੈਗਾ ਜਿਹੜਾ ਆਮ ਆਪਾਂ ਸਟੋਰਾਂ ਤੋਂ ਲੈਂਦੇ, ਗਾਂ ਦਾ ਜਾਂ ਮੱਝ ਦਾ ਕਹਿ ਲਓ। ਲੇਕਿਨ ਇਹਦੇ ਵਿੱਚ ਨਾ ਤੁਹਾਡਾ ਕੋਲੇਸਟ੍ਰੋਲ ਹੋਊਗਾ, ਨਾ ਲੈਕਟੋਸ ਦੀ ਸ਼ੂਗਰ ਹੋਊਗੀ, ਨਾ ਐਂਟੀਬਾਇਓਟਿਕ ਹੋਏਗੇ ਤੇ ਨਾ ਇਹਦੇ ਵਿੱਚ ਉਹਦੇ ਹਾਰਮੋਨਸ ਹੋਣਗੇ। ਬਟ ਇਹਦਾ ਸਮੈਲ, ਹਾਂਜੀ, ਵਿਟਾਮਿਨ ਕੈਲਸ਼ੀਅਮ ਤੇ ਚਲੋ ਆਪਾਂ ਐਡ, ਵਿਟਾਮਿਨ ਡੀ ਤਾਂ ਕਰਦੇ ਹਾਂ, ਏ ਡੀ ਈ ਕੇ ਸਾਰੇ ਡੱਬਿਆਂ 'ਚ ਅਸੀਂ ਐਡ ਕਰਦੇ ਕਰਦੇ ਹਾਂ।
ਕੈਲਸ਼ੀਅਮ ਐਡ ਕਰ ਦੇਣਗੇ।
ਜਿਹੜਾ ਮਿਲਕ ਫੋਰਟੀਫਿਕੇਸ਼ਨ ਇਸ ਲਈ ਵੀ ਡਿਵੈਲਪ ਹੋਇਆ ਸੀ ਵੀ ਇਹਦੇ ਵਿੱਚ ਅਸੀਂ ਫੋਲਿਕ ਐਸਿਡ ਪਾਉਣਾ ਸ਼ੁਰੂ ਕਰਤਾ, ਆਟੇ 'ਚ ਵੀ ਪਾਉਣਾ ਕਰਤਾ, ਕਿਉਂਕਿ ਸਪਾਈਨਾ ਬਾਈਫਿਡਾ ਇੱਕ ਕੰਡੀਸ਼ਨ ਹੁੰਦੀ ਹੈ ਜਿਹੜੀ ਰੀੜ੍ਹ ਦੀ। ਇਹਦੀ ਰਿਸਰਚ ਇੱਥੇ ਯੂਬੀਸੀ ਹੋਈ ਜਦੋਂ ਮੈਂ ਟ੍ਰੇਨਿੰਗ ਕਰਦਾ ਸੀ। ਡਾਕਟਰ ਜੂਡੀਥ ਹਾਲ ਉਹਦੇ ਬਾਨੀ ਸੀ। ਡਾਕਟਰ ਜੂਡੀਥ ਹਾਲ ਔਰ ਮਾਈਕਲ ਸਮਿਥ ਇਕੱਠੇ ਰਿਸਰਚ ਕਰਦੇ ਸੀ। ਮਾਈਕਲ ਸਮਿਥ ਨੂੰ ਐਕਚੁਅਲੀ ਨੋਬਲ ਪ੍ਰਾਈਜ਼ ਵੀ ਮਿਲਿਆ ਸੀ ਕੁਝ ਦਸ ਵਰੇ ਪਹਿਲਾਂ, ਸੈਲੂਲਰ ਟੈਕਨੋਲੋਜੀ ਦੇ ਉੱਤੇ ਕੰਮ ਕਰਦੇ ਸੀ। ਸੋ ਕਹਿਣ ਦੀ ਮੁਰਾਦ ਇਹ ਹੈਗੀ ਆ ਵੀ ਦੁੱਧ ਜਿਹੜਾ ਹੈਗਾ ਹੁਣ ਜਿਹੜਾ ਲੈਬ 'ਚ ਬਣੂਗਾ, ਉਹ ਵੀ ਮਾਰਕੀਟ 'ਚ ਆਊਗਾ। ਇਹਦੀ ਪ੍ਰਾਈਸਿੰਗ ਵੀ ਆਲਮੋਸਟ ਸੇਮ ਹੀ ਉਹ ਰੱਖਣ ਨੂੰ ਕਹਿੰਦੇ ਆ। ਪ੍ਰਾਈਸਿੰਗ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਪ੍ਰਾਈਸਿੰਗ ਵੀ ਸੇਮ ਰਹੂਗੀ।
ਅੱਛਾ।
ਹੁਣ ਪ੍ਰਿਯੰਕਾ ਚੋਪੜਾ ਨੇ ਪਿਛਲੇ ਸਾਲ ਨਾ ਇੱਕ ਆਈਸਕ੍ਰੀਮ ਕੰਪਨੀ ਹੈਗੀ ਹੈ ਜਿਹੜੀ ਪਲਾਂਟ ਬੇਸਡ ਪ੍ਰੋਡਕਟ ਦੇ ਵਿੱਚੋਂ ਆਈਸਕ੍ਰੀਮ ਬਣਾਉਂਦੀ ਆ, ਲੇਕਿਨ ਇਹ ਪਲਾਂਟ ਬੇਸਡ ਨਹੀਂ ਜੋ, ਇਹ ਬਿਲਕੁਲ ਜੀਨ ਗਾਂ ਦਾ ਹੀ ਆ, ਐਨੀਮਲ ਬੇਸ ਜਾਂ ਵਿਦਆਊਟ ਐਨੀਮਲ ਵੀ ਅ, ਆਪਾਂ ਅ, ਨਿਚੋੜ ਨਹੀਂ ਰਹੇ ਇੱਕ ਗਾਂ ਜਾਂ ਮੱਝ ਤੋਂ, ਲੈਬ 'ਚ ਬਣ ਰਿਹਾ, ਲੇਕਿਨ ਐਗਜ਼ੈਕਟਲੀ ਉਹੀ ਮਿਲਕ ਹੈ ਜਿਹੜਾ ਅਸੀਂ ਪਹਿਲੋਂ ਪੀਂਦੇ ਆਏ ਹਾਂ।
ਐਨੀਮਲ ਹੂੰ ਸੋ ਬੱਚਿਆਂ ਦੇ ਲਈ ਇਹ ਫਿੱਟ ਬੈਠੇਗਾ।
ਸਾਰਿਆਂ ਦੇ ਲਈ, ਮਤਲਬ ਬੱਚਿਆਂ ਦੇ ਲਈ। ਉਹ ਪਹਿਲੋਂ ਬਣਾ ਕੇ ਨਾ ਫਿਰ ਉਹਨੂੰ ਪਾਊਡਰ ਦੇ ਵਿੱਚ ਉਹ ਲੋਕ ਸਟੋਰ ਕਰਨਗੇ, ਉਹਦੇ ਬਾਅਦ ਫਿਰ ਰੀਕਨਸਟੀਟਿਊਟ ਹੋ ਸਕਦਾ। ਲੇਕਿਨ ਪਹਿਲਾਂ ਉਹ ਕਹਿੰਦੇ ਅਸੀਂ ਯੋਗਰਟ, ਚੀਜ਼ ਔਰ ਆਈਸਕ੍ਰੀਮ ਇੰਡਸਟਰੀ ਦੇ ਵਿੱਚ ਇਹਨੂੰ ਲੈ ਕੇ ਜਾਣਾ, ਫਿਰ ਫੁੱਲ ਫਲੈਜ ਇਹਨੂੰ ਮਿਲਕ ਬੋਟਲਸ ਦੇ ਵਿੱਚ ਜਿੱਦਾਂ ਆਮ ਹੁੰਦੀ ਲੈ ਕੇ ਆਵਾਂਗੇ।